ਆਪਣੇ ਦਿਲ ਦੇ ਵਲਵਲੇ ਅੱਜ ਦੇ ਇਸ ਪੰਥਕ ਇਕੱਠ ਵਿੱਚ ਸੰਗਤ ਦੇ ਨਾਲ ਸਾਂਝੇ ਕੀਤੇ ਨੇ। ਹੁਣ ਬੇਨਤੀ ਹੈ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਡਵੋਕੇਟ ਹਰਜਿੰਦਰ ਸਿੰਘ ਜੀ, ਉਹ ਆਈਆਂ ਹੋਈਆਂ ਸੰਗਤਾਂ ਦਾ, ਸ਼ਖਸੀਅਤਾਂ ਦਾ ਧੰਨਵਾਦ ਕਰਨ, ਆਪਣੇ ਵਿਚਾਰ ਸਾਂਝੇ ਕਰਨ ਔਰ ਆਈਆਂ ਹੋਈਆਂ ਸ਼ਖਸੀਅਤਾਂ ਦੀ ਹਾਜ਼ਰੀ ਆਪ ਜੀ ਦੇ ਨਾਲ ਲਵਾਉਣ। ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਜੀ ਪਾਤਸ਼ਾਹ, ਤਿਨਾਂ ਦੀ ਪਵਿੱਤਰ ਇਸ ਚਰਨ ਸ਼ਰਨ ਦੇ ਵਿੱਚ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੀ ਇਸ ਉਸਾਰੀ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅੱਜ ਦੇ ਇਸ ਮਹਾਨ ਪੰਥਕ ਇਕੱਠ ਵਿੱਚ ਜੁੜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਗੱਲ ਦੀ ਖੁਸ਼ੀ ਤੇ ਸੰਤੁਸ਼ਟੀ ਵੀ ਆ ਭਈ ਗੁਰੂ ਪੰਥ ਨੇ ਗੁਰੂ ਦਰਦ ਨੂੰ ਸੀਨੇ ਤੋਂ ਆਪਣੇ ਤੋਂ ਹੰਢਾਇਆ ਤੇ ਇੱਥੇ ਅੱਜ ਆ ਕੇ ਆਪਣੇ ਵਿਚਾਰ ਪ੍ਰਗਟ ਕੀਤੇ। ਤੇ ਮੈਂ ਇਹ ਵੀ ਮਹਿਸੂਸ ਕਰਦਾ ਕਿ ਤੁਹਾਡਾ ਅੱਜ ਆਉਣਾ ਸਾਡੇ ਤੇ ਹੋਰ ਬਹੁਤ ਵੱਡਾ ਭਾਰ ਪੈ ਗਿਆ। ਖਾਸ ਕਰਕੇ ਸਿੰਘ ਸਾਹਿਬਾਂ ਦੇ ਉੱਤੇ ਇਹ ਵੱਡੀ ਜ਼ਿੰਮੇਵਾਰੀ ਵੀ ਪੈ ਗਈ ਕਿ ਜਦੋਂ ਕਿਤੇ ਵੀ ਕਿਸੇ ਨੇ ਗੁਰੂ ਦੇ ਸੀਨੇ ਨੂੰ ਹੱਥ ਪਾਉਣ ਦਾ ਯਤਨ ਕੀਤਾ, ਜੇ ਅਸੀਂ ਅਗਵਾਈ ਠੀਕ ਨਹੀਂ ਕੀਤੀ ਤੇ ਪੰਥ ਖਾਲਸਾ ਆਪ ਹੀ ਆਪਣੀ ਅਗਵਾਈ ਕਰਦਾ ਰਿਹਾ। ਗੁਰੂ ਸਾਹਿਬ ਕਿਰਪਾ ਕਰਨ, ਇਹ ਲਗਾਂ ਮਾਤਰਾਂ ਦੀ ਗੱਲ ਨਹੀਂ, ਇਹਦੇ ਵਿੱਚ ਬੇਸਿਕ ਜਿਹੜਾ ਸਾਡਾ ਪ੍ਰਿੰਸੀਪਲ, ਸਾਡਾ ਸਿਧਾਂਤ, ਉਹਨੂੰ ਵੀ ਤਹਿਸ ਨਹਿਸ ਕਰਨ ਦਾ ਯਤਨ ਕੀਤਾ ਜਾ ਰਿਹਾ। ਪਵਿੱਤਰ ਗੁਰਬਾਣੀ ਦੇ ਜਿਹੜੇ ਸਿਰਲੇਖ ਆ, ਉਹਨਾਂ ਨੂੰ ਵੀ ਬਦਲਣ ਦਾ ਯਤਨ ਕੀਤਾ ਜਾ ਰਿਹਾ। ਇਹ ਗੰਭੀਰ ਮਸਲਾ ਇਸ ਕਰਕੇ ਬਣਿਆ ਕਿ ਉਸ ਨੇ ਏਡੀ ਵੱਡੀ ਜੁਰਤ ਕਰ ਲਈ, ਜਿਹੜੀ ਇੱਥੇ ਹੁਣੇ ਕਹਿ ਕੇ ਗਏ ਸੀ ਕਿ ਚਾਈਨਾ ਤੋਂ ਸਰੂਪ ਛਪਾਉਂਦੇ ਸੀ। ਉਸ ਵੇਲੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਦੇ ਤੇ ਪਰਚਾ ਦਰਜ ਕਰਵਾਇਆ, ਕਿਉਂਕਿ ਵਿਦੇਸ਼ ਤੇ ਬੈਠਾ ਸੀ, ਕਾਰਵਾਈ ਨਹੀਂ ਹੋਈ। ਜਿਵੇਂ ਪਹਿਲਾਂ ਵੀ ਯਤਨ ਕੀਤਾ ਜਾ ਰਿਹਾ ਕਿ ਹੁਣ ਆਪਾਂ ਦੇਖੀਏ ਅੰਤ ਕਿੱਥੇ ਜਾ ਕੇ ਹੁੰਦਾ, ਉਹਨੇ ਉਹ ਅੰਤ ਕਰਨ ਦਾ ਯਤਨ ਕੀਤਾ ਜਿਹੜਾ ਖਾਲਸੇ ਨੇ ਕਦੇ ਵੀ ਬਰਦਾਸ਼ਤ ਨਹੀਂ ਕੀਤਾ। ਔਰ ਮੈਨੂੰ ਕਈ ਵਾਰੀ ਇਹ ਵੀ ਮਹਿਸੂਸ ਹੁੰਦਾ ਕਿ ਇਹੋ ਜਿਹੇ ਕਰਨ ਵਾਲੇ ਲੋਕ ਪਵਿੱਤਰ ਗੁਰਬਾਣੀ ਨੂੰ ਆਪਣੇ ਤਰਕ ਤੇ ਤੋਲ ਕੇ ਉਹਦਾ ਜਿਸਲੇ ਨਿਰਣਾ ਕਰਦੇ ਆ, ਉਹ ਪੰਥ ਲਈ ਵੱਡਾ ਦੁਖਾਂਤ ਬਣ ਜਾਂਦਾ। ਔਰ ਇਹੋ ਹੀ ਦੁਖਾਂਤ ਅੱਜ ਵਾਪਰ ਰਿਹਾ ਕਿ ਜੇ ਵਿਦੇਸ਼ ਦੀ ਧਰਤੀ ਤੇ ਬੈਠਾ ਤੇ ਉਹਦੇ ਨਾਲ ਦੀ ਨਾਲ ਇੱਥੇ ਦੀ ਧਰਤੀ ਤੇ ਬੈਠੇ ਵੀ ਲੋਕ ਕੋਝਾ ਯਤਨ ਕਰ ਰਹੇ।
ਔਰ ਇਹੀਓ ਕਾਰਨ ਆ ਕਿ ਕੱਲ੍ਹ ਦਾ ਇੱਕ ਬੜਾ ਵੱਡਾ ਵੀਡੀਓ ਵਾਇਰਲ ਹੋ ਰਿਹਾ। ਇਹ ਮੈਂ ਸਮਝਦਾ ਇੱਕ ਸੰਪਰਦਾਵਾਂ ਦੀ ਤੇ ਗੁਰੂ ਘਰ ਦੀਆਂ ਮਰਿਆਦਾਂ ਦਾ ਬੜਾ ਵੱਡਾ ਇੱਕ ਉਲੰਘਣ ਕੀਤਾ ਜਾ ਰਿਹਾ ਅੱਜ ਦਾ, ਕਿਉਂਕਿ ਵਿਸ਼ਾ ਕੇਵਲ ਤਾਂ ਕੇਵਲ ਜਿਹਦੇ ਉੱਤੇ ਆਪਾਂ ਸਾਰਿਆਂ ਨੇ ਫੋਕਸ ਕੀਤਾ। ਔਰ ਮੈਂ ਸਿਰ ਝੁਕਾਉਣਾ ਤੁਹਾਡੇ ਸਮੁੱਚਿਆਂ ਦੇ ਮੂਹਰੇ ਕਿ ਤੁਸੀਂ ਅੱਜ ਜੋ ਸਿੰਘ ਸਾਹਿਬ ਜੀ ਨੇ ਇਹ ਆਦੇਸ਼ ਕੀਤੇ ਸੀ, ਹੁਕਮ ਕੀਤਾ ਸੀ, ਤੁਹਾਨੂੰ ਸੱਦੇ ਪੱਤਰ ਭੇਜੇ ਸੀ, ਤੁਸੀਂ ਬਗੈਰ ਸੱਦੇ ਪੱਤਰਾਂ ਤੋਂ ਵੀ ਆਪਣੇ ਦਿਲ ਦੀ ਜਿਹੜੀ ਪੀੜਾ ਸੀ ਉਹ ਲੈ ਕੇ ਇੱਥੇ ਹਾਜ਼ਰ ਹੋਏ ਆ। ਤੁਹਾਡਾ ਰੋਮ ਰੋਮ ਕਰਕੇ ਧੰਨਵਾਦ ਕਰਦਾ ਹਾਂ ਔਰ ਇਹ ਵੀ ਮਹਿਸੂਸ ਕਰਦੇ ਕਿ ਤੁਸੀਂ ਜਿਹੜਾ ਇਹ ਬੋਝ, ਜਿਹੜਾ ਦਰਦ ਇਹਨਾਂ ਦੇ ਮੌਰਾਂ ਤੇ ਪਾਇਆ, ਗੁਰੂ ਸਾਹਿਬ ਸਮਰੱਥਾ ਬਖਸ਼ਿਸ਼ ਕਰਨ, ਇਹ ਬਾਖੂਬੀ ਆਪਣੀਆਂ ਸੇਵਾਵਾਂ ਨਿਭਾਉਣ। ਔਰ ਗੁਰੂ ਸਾਹਿਬ ਦੀ ਕਿਰਪਾ ਤੇ ਬਖਸ਼ਿਸ਼ ਸਦਕਾ, ਕਿਉਂਕਿ ਸਾਰੇ ਮਹਾਂਪੁਰਸ਼ ਸਾਰੇ ਧੰਨਵਾਦ ਦੇ ਪਾਤਰ ਆ, ਤੇ ਮੈਂ ਸਿੰਘ ਸਾਹਿਬਾਂ ਨੂੰ ਵੀ ਬੇਨਤੀ ਕਰਦਾ, ਕਿਉਂਕਿ ਮੈਂ ਵੀ ਇਹਨਾਂ ਦੇ ਨਾਲ, ਇਹਨਾਂ ਦਾ ਆਪਣਾ ਪਰਵਿਊ ਆ। ਉਹ ਤੋਂ ਬਾਅਦ ਸ਼੍ਰੋਮਣੀ ਕਮੇਟੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮਨਾਮੇ ਜਾਂ ਹੁਕਮਾਂ ਨੂੰ ਪਿੰਡੇ ਤੇ ਹੰਢਾਉਣਾ ਹੁੰਦਾ, ਤੇ ਅਸੀਂ ਇਹਨਾਂ ਦੇ ਨਾਲ ਆ। ਤਕੜੇ ਹੋ ਕੇ ਜੋ ਫੈਸਲਾ ਲੈਣਗੇ, ਉਹ ਫੈਸਲੇ ਦੇ ਵਿੱਚ ਅਸੀਂ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਵਾਂਗੇ। ਔਰ ਦੂਸਰੀ ਬੇਨਤੀ ਇੱਕ ਹੋਰ ਇੱਥੇ, ਕਿਉਂਕਿ ਮੈਂ 3-4 ਸਾਲ ਮਹੀਨੇ ਤੋਂ ਉਚੇਚੇ ਤੌਰ ਤੇ ਮਹਿਸੂਸ ਕਰ ਰਿਹਾ ਸੀ ਕਿ ਬਹੁਤ ਚਿਰ ਦੀਆਂ ਗੱਲਾਂ ਇਹ ਉੱਠਦੀਆਂ ਸੀ, ਪਰ ਸਾਡੇ ਵਿੱਚ ਉਨੀ ਜਥਾ ਸ਼ਕਤੀ ਉਸ ਮਿਆਰ ਦੀ ਨਹੀਂ। ਪਰ ਮੈਂ ਸਾਰਾ ਖਰੜਾ ਅੱਜ ਆਉਂਦੇ ਨੇ ਜਿਹੜਾ ਸਾਡੇ ਬਜ਼ੁਰਗਾਂ ਨੇ ਬਣਾਇਆ ਸੀ, ਉਹ ਸਾਰਾ ਖਰੜਾ ਮੈਂ ਅੱਜ ਉਹਦਾ ਵਿਸ਼ਲੇਸ਼ਣ ਕਰਦਾ ਆਇਆ। ਔਰ 1960 ਦੇ ਵਿੱਚ ਕਿੱਡੀ ਵੱਡੀ ਉਹਨਾਂ ਸਾਡੇ ਮਹਾਨ ਯੋਧਿਆਂ ਨੇ, ਮਹਾਨ ਮਹਾਂਪੁਰਸ਼ਾਂ ਨੇ ਉਸ ਪਵਿੱਤਰ ਕਰਤਾਰਪੁਰ ਦੀ ਧਰਤੀ, ਜਿਸ ਧਰਤੀ ਤੇ ਸਤਿਗੁਰ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਉਹ ਕਲਮਬੰਦ ਭਾਈ ਗੁਰਦਾਸ ਤੋਂ ਉਹ ਜਿਹੜੇ ਸਰੂਪ ਕਲਮਬੰਦ ਕਰਾਏ, ਉਹਨਾਂ ਦਾ ਵੀ ਮੁਲਾਂਕਣ ਕੀਤਾ। ਉਹਨਾਂ ਨੇ ਉਸ ਬੀੜ ਦਾ ਵੀ ਮੁਲਾਂਕਣ ਕੀਤਾ ਜਿਹੜੀ ਸ੍ਰੀ ਹਜੂਰ ਸਾਹਿਬ ਵਿਖੇ ਸਤਿਗੁਰ ਜੀ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ। ਉਹਨਾਂ ਨੇ ਦਮਦਮੀ ਬੀੜ ਦਾ ਵੀ, ਜਿਹੜੀ ਇੱਥੇ ਸੋਨੇ ਦੀ ਜਿਲਦ ਜਿਹੜੀ ਪ੍ਰਕਾਸ਼ਮਾਨ ਕਦੇ-ਕਦੇ ਜਦੋਂ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹੁੰਦਾ ਉਦੋਂ ਕਰਦੇ ਆ, ਉਹਦਾ ਵੀ ਮੁਲਾਂਕਣ ਕੀਤਾ। ਬੜੀ ਸਖਤ ਮਿਹਨਤ ਕਰਕੇ 1960 ਦੇ ਵਿੱਚ ਇਹ ਸਾਰਾ ਇੱਕ ਨਿਰਣਾ ਕੀਤਾ। ਪਰ ਮੈਂ ਖਿਮਾ ਹੀ ਮੰਗ ਸਕਦਾ, ਕਿਉਂਕਿ ਖਿਮਾ ਇਸ ਕਰਕੇ ਮੰਗ ਸਕਦਾ ਕਿ ਕਿਉਂਕਿ ਮੁੱਖ ਤੌਰ ਦੇ ਉੱਤੇ ਜ਼ਿੰਮੇਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੀ, ਪਰ ਵਪਾਰੀਕਰਨ ਹੁੰਦਾ ਰਿਹਾ ਜਦੋਂ ਤੱਕ ਸ਼੍ਰੋਮਣੀ ਕਮੇਟੀ ਕੋਲ ਅਧਿਕਾਰ ਨਹੀਂ ਆਏ। ਉਹ ਵਪਾਰੀਕਰਨਾਂ ਦੇ ਵਿੱਚ ਸਾਡਾ ਇੱਕ ਉਸ ਵੇਲੇ ਦਾ ਸਕੱਤਰ ਵੀ, ਉਹਨੂੰ ਬੜਾ ਜ਼ੋਰ ਲਾਇਆ, ਉਹ ਕਹਿੰਦਾ ਮੈਂ ਨਹੀਂ ਇਹਨਾਂ ਕੋਲ ਵਿਕਿਆ, ਮੈਨੂੰ ਬਹੁਤ ਕੁਝ ਲਾਲਚ ਦਿੱਤੇ। ਉਹ ਵਪਾਰੀਕਰਨ ਨੇ ਫਿਰ ਇਹਦਾ ਆ ਜਿਹੜਾ ਆਪਾਂ ਕਹਿੰਦੇ ਆ ਵਿੱਚ ਕੁਤਾਹੀਆਂ ਕੀਤੀਆਂ, ਉਹ ਸਾਰਾ ਉਹਨਾਂ ਦਾ ਯੋਗਦਾਨ। ਪਰ ਮੈਂ ਮੁੱਖ ਜ਼ਿੰਮੇਵਾਰੀ ਤੋਂ ਆਪਣੇ ਆਪ ਨੂੰ ਫਾਰਗ ਨਹੀਂ ਕਰਦਾ ਤੇ ਯਤਨ ਕਰਾਂਗੇ। ਸਿੰਘ ਸਾਹਿਬਾਂ ਨੂੰ ਬੇਨਤੀ ਉਚੇਚੇ ਤੌਰ ਤੇ, ਅਸੀਂ ਤੁਹਾਡੇ ਸਹਿਯੋਗੀ ਹਾਂ। ਇਹ ਅੱਜ ਸਬੱਬ ਬਣਿਆ ਕਿ ਅੱਜ ਤਾਂ ਥਮਿੰਦਰ ਸਿੰਘ ਦੀ ਗੱਲ ਚੱਲ ਰਹੀ ਆ, ਕੱਲ੍ਹ ਨੂੰ ਕਿਸੇ ਹੋਰ ਦੀ ਵੀ ਚੱਲੂਗੀ। ਤੁਸੀਂ ਤਕੜੇ ਹੋ ਕੇ ਕਮੇਟੀ ਬਣਾ ਦਿਓ, ਮੈਂ ਵੀ ਤੁਹਾਡੇ ਨਾਲ ਆ। ਕਮੇਟੀ ਬਣਾ ਕੇ ਆਪਾਂ ਜਿਹੜਾ ਪਿਛੋਕੜ ਦੇ ਵਿੱਚ ਕੋ ਸਾਤੋਂ ਰਹਿ ਗਈਆਂ ਤਰੁੱਠੀਆਂ, ਉਹ ਸਾਰੀਆਂ ਦੂਰ ਕਰ ਸਕੀਏ। ਸੋ ਮੈਂ ਫੇਰ ਦਿਲ ਦੀਆਂ ਡੂੰਘਾਈਆਂ ਤੋਂ ਸਮੁੱਚੇ ਤੌਰ ਤੇ ਜਿੰਨੇ ਵੀ ਸੰਤ ਮਹਾਂਪੁਰਸ਼ ਆਏ ਆ, ਉਹਨਾਂ ਦੇ ਵਿੱਚ ਉਚੇਚੇ ਤੌਰ ਤੇ ਇੱਕ ਮੇਰਾ ਵੀਰ ਭਾਈ ਦਲਜੀਤ ਸਿੰਘ ਬਿੱਟੂ ਵੀ ਆ ਕੇ ਬੈਠਾ, ਸਮਾਂ ਵੀ ਦੇਣਾ ਚਾਹੁੰਦੇ ਸੀ, ਮੇਰਾ ਛੋਟਾ ਭਰਾ ਆ, ਪਰ ਕਿਉਂਕਿ ਲੰਮਾ ਸਮਾਂ ਹੋ ਗਿਆ ਸੀ, ਮੈਂ ਆਪ ਹੀ ਉਹਦੇ ਕੋਲੋਂ ਖਿਮਾ ਵੀ ਚਾਹੁੰਦਾ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਮਹਾਂਪੁਰਸ਼, ਹਮੇਸ਼ਾ ਹੀ ਸ਼ਾਂਤ ਚਿੱਤ, ਗੁਰੂ ਦੀ ਕਿਰਪਾ, ਬੋਲਦੇ ਵੀ ਆ ਪਰ ਅਕਸਰ ਖਿਮਾ ਮੰਗ ਲੈਂਦੇ ਆ, ਉਹਨਾਂ ਤੋਂ ਵੀ ਉਚੇਚੇ ਤੌਰ ਤੇ ਮੈਂ ਖਿਮਾ ਚਾਹੁੰਦਾ। ਉਹ ਆਪ ਵੀ ਸਾਨੂੰ ਬਹੁਤ ਵੱਡੀ ਸੇਧ ਦਿੰਦੇ ਰਹਿੰਦੇ ਆ, ਗੁਰੂ ਸਾਹਿਬ ਕਿਰਪਾ ਕਰਨ। ਉਹਨਾਂ ਦੇ ਨਾਲ ਸਮੁੱਚੇ ਤੌਰ ਤੇ, ਕਿਉਂਕਿ ਸਿੰਘ ਸਾਹਿਬਾਨਾਂ ਦਾ ਤਾਂ ਅਧਿਕਾਰ ਹੀ ਸੀ, ਹਜੂਰ ਸਾਹਿਬ ਦੀ ਧਰਤੀ ਤੋਂ ਸੰਤ ਬਾਬਾ ਕੁਲਵੰਤ ਸਿੰਘ ਜੀ ਵੱਲੋਂ ਉਚੇਚੇ ਤੌਰ ਤੇ ਸਾਡੇ ਸਿੰਘ ਪਹੁੰਚੇ ਆ, ਉਹਨਾਂ ਦਾ ਵੀ ਧੰਨਵਾਦ ਕਰਦਾ। ਉਹਨਾਂ ਦੇ ਨਾਲ ਸੰਤ ਪੰਡਤ ਜਗਜੀਤ ਸਿੰਘ ਜੀ, ਜਿਹੜੇ ਹਰਖੋਵਾਲ ਦੀ ਧਰਤੀ ਤੇ ਕੁਝ ਸਮਾਂ ਰਹੇ, ਫਿਰ ਉਹ ਤੋਂ ਬਾਅਦ ਸੁਲਤਾਨਪੁਰ ਦੀ ਧਰਤੀ ਤੇ ਆ ਗਏ ਤੇ ਜਿਨ੍ਹਾਂ ਨੂੰ ਪੰਡਤ ਦਾ ਬੜਾ ਵੱਡਾ ਖਿਤਾਬ ਤੇ ਪੰਡਤ ਦਾ ਖਿਤਾਬ ਜਿਹੜਾ ਗਿਆਤਾ ਗੁਰ ਕੀ ਬਾਣੀ ਦਾ, ਉਹਨਾਂ ਦਾ ਵੀ ਧੰਨਵਾਦ ਕਰਦਾ। ਔਰ ਉਚੇਚੇ ਤੌਰ ਤੇ ਪੰਥ ਦੀ ਮਹਾਨ ਉਹ ਸੰਸਥਾ ਦਾ ਜਿਹੜੀ ਹਮੇਸ਼ਾ ਹੀ ਨਾਲ ਖੜ੍ਹਦੀ ਆ ਔਰ ਜਿਹਦਾ ਬੜਾ ਵੱਡਾ ਯੋਗਦਾਨ ਆ, ਸੰਤ ਬਾਬਾ ਹਰਨਾਮ ਸਿੰਘ ਜੀ ਮੁਖੀ ਦਮਦਮੀ ਟਕਸਾਲ ਪਹੁੰਚੇ ਉਚੇਚੇ ਤੌਰ ਦੇ ਉੱਤੇ। ਉਹਨਾਂ ਦੇ ਨਾਲ ਸਾਡੇ ਜਿੰਦਾ ਸ਼ਹੀਦ ਸੰਤ ਬਾਬਾ ਨਿਹਾਲ ਸਿੰਘ ਜੀ ਹਰੀਆਂ ਬੇਲਾਂ ਵਾਲੇ, ਜਿਹੜੇ ਤਰਨਾ ਦਲ ਦੇ ਮੁਖੀ ਆ, ਨਿਹੰਗ ਸਿੰਘ ਜਥੇਬੰਦੀਆਂ ਦੇ ਸਰਕਰਦਾ, ਉਹਨਾਂ ਦੇ ਨਾਲ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ, ਉਸ ਮਹਾਨ ਬਾਬਾ ਬਿਧੀ ਚੰਦ ਦੀ ਸੰਪਰਦਾ ਦੇ ਮੁਖੀ, ਉਹ ਵੀ ਸਾਡੇ ਵਿੱਚ ਪਹੁੰਚੇ, ਉਹਨਾਂ ਦਾ ਵੀ ਧੰਨਵਾਦ। ਉਚੇਚੇ ਤੌਰ ਤੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਅੰਸ ਬੰਸ ਸੰਤ ਬਾਬਾ ਸਰਬਜੋਤ ਸਿੰਘ ਜੀ ਬੇਦੀ ਸਾਹਿਬ, ਉਹ ਉਚੇਚੇ ਤੌਰ ਤੇ ਪਹੁੰਚੇ ਆ। ਸੰਤ ਬਾਬਾ ਗੱਜਣ ਸਿੰਘ ਜੀ, ਜਿਹੜੇ ਤਰਨਾ ਦਲ ਦੇ ਮੁਖੀ ਆ ਔਰ ਚੁੱਪ ਚੁੱਪ ਹੀ ਸਾਰਾ ਕੁਝ ਕਹਿ ਜਾਂਦੇ ਆ, ਉਹਨਾਂ ਦਾ ਵੀ ਧੰਨਵਾਦ। ਸੰਤ ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਉਚੇਚੇ ਤੌਰ ਤੇ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਸਾਰੇ ਮੈਂਬਰ ਸਾਹਿਬਾਨ ਆਏ ਆ। ਅਖੰਡ ਕੀਰਤਨੀ ਜਥੇ ਦੇ ਮੁਖੀ ਬਾਬਾ ਭਾਈ ਬਖਸ਼ੀਸ਼ ਸਿੰਘ ਜੀ, ਉਹਨਾਂ ਵੱਲੋਂ ਵਿਚਾਰ ਵੀ ਭਾਈ ਸਾਹਿਬ ਰੱਖ ਕੇ ਗਏ ਆ, ਉਹਨਾਂ ਦਾ ਵੀ ਧੰਨਵਾਦ। ਉਚੇਚੇ ਤੌਰ ਦੇ ਉੱਤੇ ਸਾਡੇ ਸਰਦਾਰ ਭੁਪਿੰਦਰ ਸਿੰਘ ਜੀ, ਸਰਦਾਰ ਰਣਜੀਤ ਸਿੰਘ ਜੀ, ਯੂਥ ਫੈਡਰੇਸ਼ਨ ਦਮਦਮੀ ਟਕਸਾਲ, ਸਰਦਾਰ ਜੋਧ ਸਿੰਘ ਜੀ ਸਮਰਾ, ਬਾਬਾ ਸਿੰਘ ਜੀ ਗਮਾਨਪੁਰ, ਅਮਰੀਕ ਸਿੰਘ ਜੀ ਦਮਦਮੀ ਟਕਸਾਲ, ਕੰਵਰ ਪ੍ਰਤਾਪ ਸਿੰਘ ਜੀ। ਇੱਕ ਮੈਂ ਥੋੜ੍ਹਾ ਜਿਹਾ ਛੱਡ ਗਿਆ, ਸਾਡਾ ਵੀਰ ਛੋਟਾ ਹਰਮੀਤ ਸਿੰਘ ਕਾਲਕਾ, ਜਿਹੜੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਆ, ਛੋਟਾ ਵੀਰ ਵੀ ਆ ਸਾਡਾ, ਤੇ ਇੱਥੇ ਬੈਠੇ ਸੁੱਤੇ ਸਿੱਧ, ਕਿਉਂਕਿ ਬੋਲਣ ਦੀ ਗੱਲ ਸੀ, ਤੇ ਇਹ ਪਰੰਪਰਾ ਸਾਡੀ ਅਕਾਲ ਤਖਤ ਦੀ ਕਿ ਦਾੜ੍ਹੀ ਕਾਲੀ ਕੀਤੀ, ਦਾੜ੍ਹੀ ਬੰਨ੍ਹੀ ਵਾਲੇ ਨੂੰ ਇੱਥੇ ਇਜਾਜ਼ਤ ਨਹੀਂ। ਅੱਜ ਉਹਨੇ ਜੈਕਾਰਾ ਵੀ ਆਪਣਾ ਛੱਡਿਆ। ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਮੋਹਰੇ ਜਿਹੜੇ ਸੰਤ ਮਹਾਂਪੁਰਸ਼ ਬੈਠੇ, ਉਹ ਤਾਂ ਇਸ ਗੱਲ ਦੀ ਵੀ ਅਗਵਾਈ ਕਰਦੇ ਸੀ ਵੀ ਸਾਰੇ ਮੈਂਬਰ ਸਾਹਿਬਾਨ ਹੀ ਦਾੜ੍ਹੇ ਪ੍ਰਕਾਸ਼ ਕਰਨ। ਤੇ ਮੇਰਾ ਖਿਆਲ ਆ ਵੀ ਦਾੜ੍ਹਾ ਪ੍ਰਕਾਸ਼ ਕਰਕੇ ਬੁਰਸ਼ੇ ਮਾਰਨਾ ਪੈਂਦਾ ਤੇ ਬੰਨ੍ਹਣ ਨੂੰ ਤਾਂ ਮੇਰੇ ਖਿਆਲ ਉਹ ਕੀ ਗੂੰਦ ਜਿਹਾ ਲਾਉਂਦੇ, ਉਹਨਾਂ ਸਮਾਂ ਲੱਗ ਜਾਂਦਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਅਰਦਾਸ ਕਰੀਏ ਸਾਰੇ ਗੁਰੂ ਸਾਹਿਬ ਦੀ ਕਿਰਪਾ ਨਾਲ ਗੁਰੂ ਦੇ ਪਾਤਰ ਬਣਨ। ਰਾਣਾ ਕੰਵਰ ਪ੍ਰਤਾਪ ਸਿੰਘ ਜੀ, ਬਲਵਿੰਦਰ ਸਿੰਘ ਜੀ ਬੇਈਪੂਈ, ਹਰਦੀਪ ਸਿੰਘ ਜੀ, ਹਰਪਿੰਦਰ ਸਿੰਘ ਜੀ, ਸਰਦਾਰ ਜਗਜੀਤ ਸਿੰਘ ਜੀ, ਸੁਖਵਿੰਦਰ ਸਿੰਘ ਜੀ, ਸਾਡੇ ਬਾਬੇ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ ਪਹੁੰਚੇ ਆ। ਸਰਦਾਰ ਚਰਨਜੀਤ ਸਿੰਘ ਜੀ, ਜੁਝਾਰ ਸਿੰਘ ਜੀ ਅਖੰਡ ਕੀਰਤਨੀ ਜਥੇ ਵੱਲੋਂ, ਬਾਬਾ ਜੰਗ ਸਿੰਘ ਜੀ, ਪਰਮਜੀਤ ਸਿੰਘ ਜੀ, ਸਰਦਾਰ ਸਾਹਿਬ ਸਿੰਘ ਜੀ ਔਰ ਸਰਦਾਰ ਹਰਜਿੰਦਰ ਸਿੰਘ ਜੀ, ਬਾਬਾ ਗੁਰਦੇਵ ਸਿੰਘ ਜੀ ਕੰਬਲੀ ਵਾਲੇ, ਸਰਦਾਰ ਗਿਆਨੀ ਗੁਰਬਖਸ਼ ਸਿੰਘ ਜੀ, ਜਿਹੜੇ ਬਹੁਤ ਵਧੀਆ ਸਾਡੇ ਕਥਾਕਾਰ ਵੀ ਆ, ਉਹ ਵੀ ਪਹੁੰਚੇ ਆ ਯੂਕੇ ਵਾਲੇ। ਸਰਦਾਰ ਤੇਗ ਸਿੰਘ ਜੀ, ਸੰਤ ਬਾਬਾ ਸਤਨਾਮ ਸਿੰਘ ਜੀ ਖਡੂਰ ਸਾਹਿਬ ਵਾਲੇ, ਭਾਈ ਅਮਰਜੀਤ ਸਿੰਘ ਜੀ, ਅਮਰਪੀਰ ਸਿੰਘ ਜੀ ਢੋਟ, ਗਿਆਨੀ ਜਸਵਿੰਦਰ ਸਿੰਘ ਜੀ ਸਾਡੇ ਪਹੁੰਚੇ ਆ, ਗਿਆਨੀ ਜੋਗਿੰਦਰ ਸਿੰਘ ਜੀ ਬੁੱਢਾ ਦਲ ਵੱਲੋਂ, ਸੰਤ ਬਾਬਾ ਗੁਰਭੇਜ ਸਿੰਘ ਜੀ ਖੁਜਾਲੇ ਵਾਲੇ, ਮਹੰਤ ਦਰਸ਼ਨ ਸਿੰਘ ਜੀ, ਗਿਆਨੀ ਕੌਰ ਸਿੰਘ ਜੀ, ਸੰਤ ਬਾਬਾ ਅਮਰਜੀਤ ਸਿੰਘ ਜੀ, ਬਾਬਾ ਜਗਜੀਤ ਸਿੰਘ ਜੀ, ਮਨਜੀਤ ਸਿੰਘ ਜੀ ਅਖੰਡ ਕੀਰਤਨੀ ਜਥਾ, ਪ੍ਰਿਤਪਾਲ ਸਿੰਘ ਜੀ, ਸੁਖਰਾਜ ਸਿੰਘ ਜੀ, ਭਾਈ ਰਾਮ ਸਿੰਘ ਜੀ, ਜੱਸਾ ਸਿੰਘ ਜੀ, ਸਰਦਾਰ ਜਸਵੰਤ ਸਿੰਘ ਜੀ, ਸੰਤ ਬਾਬਾ ਮੱਖਣ ਸਿੰਘ ਜੀ, ਸਰਦਾਰ ਜੁਗਰਾਜ ਸਿੰਘ ਜੀ, ਸਰਦਾਰ ਸੰਤ ਸਿੰਘ ਜੀ, ਉਹਨਾਂ ਦੇ ਨਾਲ ਪ੍ਰੋਫੈਸਰ ਅਨੁਰਾਗ ਸਿੰਘ, ਧਰਮਜੀਤ ਸਿੰਘ ਜੀ, ਅਵਤਾਰ ਸਿੰਘ ਜੀ ਘੋਲੀਆਂ, ਔਰ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਜਸਵਿੰਦਰ ਸਿੰਘ ਜੀ, ਸਰਦਾਰ ਤੂਫਾਨ ਸਿੰਘ ਜੀ, ਭਾਈ ਮਨਜੀਤ ਸਿੰਘ ਜੀ, ਗੁਰਮਿੰਦਰ ਸਿੰਘ ਜੀ, ਸ਼੍ਰੋਮਣੀ ਕਮੇਟੀ ਦੇ ਬਹੁਤ ਸਾਰੇ ਮੈਂਬਰ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਪ੍ਰਿੰਸੀਪਲ ਸਾਡੇ ਸੁਰਿੰਦਰ ਸਿੰਘ ਜੀ ਵੀ ਪਹੁੰਚੇ ਆ। ਸਾਰਿਆਂ ਦਾ ਨਾਂ ਲਊਂ, ਲੰਮਾ ਸਮਾਂ ਲੱਗ ਜਾਊਗਾ। ਉਹਨਾਂ ਦੇ ਨਾਲ ਚਲੋ ਬਹੁਤ ਸਾਰੇ ਮਹਾਂਪੁਰਸ਼ ਜਿਹੜੇ ਜਥੇਦਾਰ ਬਖਸ਼ੀਸ਼ ਸਿੰਘ ਜੀ, ਸਰਦਾਰ ਪ੍ਰੀਤਮ ਸਿੰਘ ਜੀ, ਸਰਦਾਰ ਮਲਕੀਤ ਸਿੰਘ ਜੀ, ਰਜਿੰਦਰਪਾਲ ਸਿੰਘ ਜੀ, ਪਰਮਿੰਦਰ ਸਿੰਘ ਜੀ, ਕੁਲਵਿੰਦਰ ਸਿੰਘ ਜੀ ਐਡਵੋਕੇਟ, ਔਰ ਉਹਨਾਂ ਦੇ ਨਾਲ ਸਾਡੇ ਸਰਦਾਰ ਪਾਲ ਸਿੰਘ ਜੀ, ਦਰਬਾਰੇ ਪੰਜਾਬ, ਸੰਤ ਰਾਮ ਸਿੰਘ ਜੀ, ਗਿਆਨੀ ਇੰਦਰਜੀਤ ਸਿੰਘ ਜੀ, ਬਹੁਤ ਸਾਰੇ ਸਤਿਕਾਰਤ ਮਹਾਂਪੁਰਸ਼, ਸੇਵਾ ਪੰਥੀ, ਉਹਨਾਂ ਦੇ ਨਾਲ ਕਾਰ ਸੇਵਾ ਵਾਲੇ ਮਹਾਂਪੁਰਸ਼, ਔਰ ਉਹਨਾਂ ਦੇ ਨਾਲ ਸਾਡੇ ਸਤਿਕਾਰਯੋਗ ਨਾਨਕਸਰ ਕਲੇਰਾਂ ਤੋਂ ਹੋਰ ਵੀ ਬਹੁਤ ਸਾਰੇ ਮਹਾਂਪੁਰਸ਼, ਕਿਉਂਕਿ ਲੰਬੀ ਲਿਸਟ ਆ ਤੇ ਮੇਰਾ ਖਿਆਲ ਆ ਵਿੱਚੋਂ ਜੇ ਹਿਸਾਬ ਨਾਲ ਫਿਰ ਆਵਾਜ਼ ਆਉਂਦੀ, ਉਹ ਵੀ ਮਹਿਸੂਸ ਕਰਨੀ ਚਾਹੀਦੀ ਆ। ਸਾਰਿਆਂ ਦਾ ਦਿਲ ਦੀਆਂ ਡੂੰਘਾਈਆਂ ਤੋਂ ਕੋਟਾਨ ਕੋਟ ਧੰਨਵਾਦ ਕਰਦਾ ਤੇ ਮੈਂ ਬੇਨਤੀ ਕਰੂੰਗਾ ਅੰਤ ਦੇ ਵਿੱਚ ਕਿ ਗੁਰੂ ਸਾਹਿਬ ਕਿਰਪਾ ਕਰਨ। ਬਾਬਾ ਲਖਬੀਰ ਸਿੰਘ ਜੀ ਰਤਵਾੜਾ ਸਾਹਿਬ ਵਾਲੇ ਵੀ ਪਹੁੰਚੇ ਆ। ਸਾਰਿਆਂ ਤੋਂ ਖਿਮਾ ਚਾਹੁੰਦਾ, ਨਾ ਕਿਸੇ ਦਾ ਨਾਂ ਲੈ ਸਕਿਆ, ਉਹ ਵੀ ਮਾਫੀ ਚਾਹੁੰਦਾ। ਬਾਬਾ ਬਲਵੀਰ ਸਿੰਘ ਜੀ, ਸਾਡੀ ਜਿਹੜੀ ਸਿਰਮੌਰ ਜਥੇਬੰਦੀ ਨਿਹੰਗ ਸਿੰਘਾਂ ਦੀ, ਉਹਨਾਂ ਵੱਲੋਂ ਬਾਬਾ ਜੱਸਾ ਸਿੰਘ ਜੀ ਪਹੁੰਚੇ ਆ, ਉਹਨਾਂ ਦਾ ਵੀ ਧੰਨਵਾਦ ਕਰਦਾ। ਅੰਤ ਅਰਦਾਸ ਕਰੀਏ, ਸਿੱਖ ਦੇ ਕੋਲ ਕੇਵਲ ਤਾਂ ਕੇਵਲ ਅਰਦਾਸ ਤੇ ਤਾਣ ਫਿਰ ਗੁਰੂ ਦਾ। ਤੇ ਕਈ ਵਾਰੀ ਅਰਦਾਸ ਕੀਤੀ ਗੁਰੂ ਦਰ ਦੇ ਉੱਤੇ ਪ੍ਰਵਾਨ ਹੁੰਦੀ ਜਾ ਕੇ। ਆਹ ਸਮਾਂ ਬੜਾ ਜਿਹੜਾ ਭਿਆਨਕ ਚੱਲ ਰਿਹਾ। ਭਿਆਨਕ ਮੈਂ ਇਸ ਕਰਕੇ ਕਹਿ ਰਿਹਾ ਕਿ ਦੌੜਾਂ ਭੱਜਾਂ ਬਹੁਤ ਲੱਗੀਆਂ ਆ, ਪਰ ਪ੍ਰਾਪਤੀ ਕੁਝ ਨਹੀਂ ਹੋ ਰਹੀ। ਠੀਕ ਆ, ਸਾਰਿਆਂ ਦੇ ਨਾਲ ਸਰਕਾਰਾਂ ਨਾਲ ਵੀ ਵਾਸਤਾ ਰੱਖਣਾ ਚਾਹੀਦਾ, ਪਰ ਪ੍ਰਾਪਤੀ ਵੀ ਕਰਨੀ ਚਾਹੀਦੀ ਆ। ਪਰ ਅੱਜ ਪ੍ਰਾਪਤੀਆਂ ਜਿਹੜੀਆਂ ਉਹ ਪੈਮਾਨਾ ਲਾ ਕੇ ਦੇਖ ਰਹੀਆਂ ਕਿ ਪ੍ਰਾਪਤੀ ਕੁਝ ਨਹੀਂ, ਲੜਾਈਆਂ ਵੱਧ ਲੱਗ ਰਹੀਆਂ ਪੰਥ ਦੇ ਵਿੱਚ। ਗੁਰੂ ਸਾਹਿਬ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ਿਸ਼ ਕਰਨ, ਗੁਰਮਤਿ ਦੀਆਂ ਲੀਹਾਂ ਦੇ ਉੱਤੇ ਗੁਰੂ ਆਸ਼ੇ ਅਨੁਸਾਰ ਜਿਹੜੇ ਫੈਸਲੇ ਕਰਵਾ ਲੈਣ। ਫੇਰ ਇਹ ਮੈਂ ਸਮਝਦਾ ਸਾਡਾ ਸਾਰਿਆਂ ਦਾ ਇਸ ਪੰਥ, ਇਸ ਗੁਰੂ ਗ੍ਰੰਥ ਪ੍ਰਤੀ ਵਫਾਦਾਰੀ ਤੇ ਗੁਰੂ ਸਾਹਿਬ ਜੀ ਦੀ ਉਹ ਰਚਨਾ ਜਿਸ ਅਨੁਸਾਰ ਸਾਰਿਆਂ ਨੂੰ ਆਪਾਂ ਨੂੰ ਆਦੇਸ਼ ਤਾਂ ਕੀਤਾ, ਗੁਰੂ ਤਾਂ ਮੰਨਦੇ ਆ, ਪਰ ਗੁਰੂ ਗਿਆਨ ਦੀ ਜਿਹੜੀ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਗੁਰ ਸ਼ਬਦ ਦੇ ਗਿਆਨ ਵਿੱਚ ਚੁੱਭੀ ਮਾਰਨ ਦੀ, ਉਹ ਤੋਂ ਸ਼ਾਇਦ ਮੇਰੇ ਵਰਗੇ ਕੋਝੇ ਤੇ ਸੱਖਣੇ ਰਹਿ ਜਾਂਦੇ ਆ। ਅੰਤ ਦੇ ਵਿੱਚ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਹੈ ਸਰਦਾਰ ਹਰਜਿੰਦਰ ਸਿੰਘ ਜੀ ਐਡਵੋਕੇਟ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।